ਹੱਥ ਧੋ ਲਾ, ਪਾਣੀ ਪੀ ਲਾ। ਕਹਿੰਦਾ ਬਾਈ ਆਉਂਦਾ ਨਹੀਂ ਸੀ ਬਾਈ, ਕਹਿੰਦਾ ਇਹਦੇ ਕੋਲੇ ਪਿਸਤੌਲ ਹੈ। ਮਤਲਬ ਜਦੋਂ ਘਰੋਂ ਤੁਰ ਪਿਆ, ਦੋ ਢਾਈ ਸੌ ਬੰਦੇ ਨੂੰ ਤਾਂ ਉਹਨੇ ਗਾਲ ਕੱਢ ਜਾਣੀ ਆਉਣੀ, ਇਹ ਤੂੰ ਬੇਅਕਲ ਐ, ਤੈਨੂੰ ਦੀਂਦਾ ਨਹੀਂ, ਅੰਨਾ ਹੋਇਆ, ਤੋੜ ਜਾਂ ਤੇਰੀਆਂ ਲੱਤਾਂ। ਵੀ ਯਾਰ ਦੋ ਬੰਦਿਆਂ ਨਾਲ ਫੋਟੋ ਨਹੀਂ ਕਰਾਈ। ਉਹ ਯਾਰ ਬਾਬਾ ਤੁਸੀਂ ਪੌਡਕਾਸਟ 'ਚ ਬੈਠੇ ਹੋ, ਮੰਗਣੇ ਤੇ ਥੋੜੀ ਆਏ ਹੋ। ਦਾ ਮਾਈਕ ਲੱਗਿਆ, ਤੁਹਾਡੀ ਕੱਲੀ ਕੱਲੀ ਗੱਲ ਰਿਕਾਰਡ ਹੋਈ ਜਾਂਦੀ ਹੈ।
ਇੱਕ ਤਾਂ ਬਾਈ ਇਹ ਅੱਧਾ ਘੰਟਾ ਨਿਕਲਿਆ ਨਾ ਫਲੱਸ਼ ਚੋਂ ਜੀ, ਮੈਂ ਗੇਟ ਖੜਕਾਈ ਮੈਂ ਫੇਰ ਨਾ ਮੈਂ ਕਿਹਾ ਕੀ ਗੱਲ ਹੋਈ, ਨਾਲ ਗੱਲਾਂ ਕਰਨ ਲੱਗ ਗਿਆ, ਆ ਜਾ ਯਾਰ।
ਤੁਹਾਡੇ ਤੋਂ ਸਭ ਤੋਂ ਵੱਧ ਗਾਲਾਂ ਕੌਣ ਕੱਢਦਾ?
ਬਈ ਅਸੀਂ ਲੜ ਪਏ ਬਾਈ, ਉਹ ਥਾਪੜੋ ਥਾਪੜੀ ਹੋ ਕੇ ਕੱਪਟੀ ਸ਼ਰਟਾਂ ਪਾੜ ਲੀਆਂ ਸੀ। ਮੇਰੇ ਹੱਥ 'ਚ ਡੋਲੂ ਸੀਗਾ ਅੱਧੇ ਕੁ ਕਿਲੋ ਚਿਕਨ ਵਾਲਾ, ਮੈਂ ਭਰਿਆ ਹੋਈ ਛੱਡਤਾ ਇੰਨਾ ਹੀ ਕਹਿੰਦੀ ਨੂੰ।
ਪਰ ਵੈਸੇ ਬਈ ਤੁਸੀਂ ਆਪ ਸੋਚੋ, ਹੁਣ ਆਪਾਂ ਸਾਰੇ ਭਰਾ ਬੈਠੇ ਆ, ਮੈਂ ਹੁਣ ਤੁਹਾਨੂੰ ਕੋਈ ਚੀਜ਼ ਆਫਰ ਕਰਾਂ, ਤੁਸੀਂ ਨਾ ਲਓ, ਬਈ ਇਦਾਂ ਆਪਣਾ ਪਿਆਰ ਕਿੱਦਾਂ ਰਹੂਗਾ ਫਿਰ?
ਕਹਿੰਦਾ ਉਰੇ ਆ ਓਏ ਤੂੰ ਮੋਟੇ ਜਿਹੇ ਨੂੰ, ਉਹਨੂੰ ਧੀਰਜ ਨੂੰ ਕਹਿੰਦਾ, ਕਹਿੰਦਾ ਇਹਦਾ ਇਹਦੀ ਪੁੱਠ ਸਿੱਧ ਕਿੱਧਰ ਆ? ਉਹਦਾ ਕਾਣਾ ਸੀ ਬਾਈ, ਉਹਦੇ ਪੈਗ ਲੱਗੇ ਹੋਏ, ਉਹ ਖੰਬੇ ਕੰਨੀ ਖੜਾ ਕਰੀ ਜਾਵੇ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਯਾਰ ਮੁਲਾਜ਼ਮਾਂ ਦੀਆਂ ਚ ਆਕੜ ਬਾਹਲੀ ਨਹੀਂ ਹੈਗੀ। ਕਹਿੰਦਾ ਇਹਨੇ ਭੈਣ ਦੋ ਵਾਰ ਸਤਿ ਸ੍ਰੀ ਅਕਾਲ ਬੁਲਾਤੀ, ਕਹਿੰਦਾ ਯਾਰ ਸੁਣੀ ਨੀ, ਕਹਿੰਦਾ ਯਾਰ ਸੁਣੀ ਨਹੀਂ ਰਿਹਾ ਨਾ, ਕਹਿੰਦਾ ਜਵਾਬ ਦੇ ਰਿਹਾ। ਮੈਂ ਕਿਹਾ ਬਾਬਾ ਆਪਣੇ ਵਾਲੇ ਚ ਜਿਹੜਾ ਆਪਣਾ, ਮੈਂ ਕਿਹਾ ਬਿਜ਼ਨਸ ਕਲਾਸ ਵਾਲਾ, ਮੈਂ ਕਿਹਾ ਉਹਦੇ ਚ ਨਾ ਕਾਟੀਆ ਨਾ ਗੋਲਾ ਜਾ, ਮੈਂ ਕਿਹਾ ਤੂੰ ਪੀ ਸਕਦਾ। ਜਾ ਕੇ ਮਾਰੇ ਪੁੱਤਰੇ ਸੀਟ ਗੱਡਦੀ ਬਾਈ, ਇਹਨਾਂ ਦੇ ਕੋਲ ਦੀ ਮੋਢਿਆਂ ਤੇ ਟੰਗੀ ਆਉਣ ਉਹਨੂੰ।